ਸਤਿਗੁਰ ਮਹਾਰਾਜ ਜੀਆਂ ਨੇ ਅਪਾਰ ਕਿਰਪਾ
ਵਧੀਆ ਜੀ, ਵਧੀਆ, ਤੁਸੀਂ ਸ਼ੁਕਰ ਆ।
ਸਰਬੱਤ ਜੀਵਾਂ ਤੇ ਕੀਤੀ ਹੈ, ਜੋ ਸਾਨੂੰ ਸਾਰਿਆਂ ਨੂੰ ਆਪਣੀ ਸੰਗਤ ਕਰਨ ਦਾ ਸੁਭਾਗਾ ਸਮਾਂ,
ਥੋੜੀ ਜਿਹੀ ਹੈਗੀ ਆ ਹੁਣ, ਕੋਈ ਨੀ, ਹੋ ਜਾਣੀ ਹੁਣ ਅੱਜ ਦੀ ਦਿਹਾੜੀ ਹੈ। ਹਾਂਜੀ, ਗਾਂ ਮਾਈਨਸ ਪੰਦਰਾਂ ਸੋਲਾਂ।
ਆਪਣੇ ਦਰਸ਼ਨ ਦਿਦਾਰਿਆਂ ਦਾ ਸਮਾਂ, ਸੇਵਾਵਾਂ ਦਾ ਸਮਾਂ।
ਚਲੋ ਕੋਈ ਨਹੀਂ। ਹੁਣ।
ਸਭ ਕੁਝ ਤਿਆਗ ਕੇ ਜੰਗਲਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਵੇ, ਜੰਗਲਾਂ ਵਿੱਚ ਜਾ ਕੇ ਭ੍ਰਮਣ ਕਰੇ। ਸਗਲ ਤਿਆਗ ਬਨ ਬਧੇ ਫਿਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਐਡਮਿੰਟਨ 'ਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੇ ਇੱਥੇ ਹਰ ਐਤਵਾਰ ਦੀਵਾਨ ਸਜਦੇ ਨੇ ਤੇ ਜੋ ਸੰਗਤਾਂ ਦੀ ਸਰਧਾ, ਕਿਸੇ ਨੇ ਸਹਿਜ ਪਾਠ, ਸੁਖਮਨੀ ਸਾਹਿਬ ਤੇ ਹੋਰ ਚੜ੍ਹਦੀ ਕਲਾ ਲਈ ਅਰਦਾਸ ਕਰਾਉਣੀ ਹੁੰਦੀ ਹੈ ਤਾਂ ਇੱਥੇ ਸਾਰਾ ਦਿਨ ਕਥਾ ਪ੍ਰਵਾਹ ਚੱਲਦਾ ਹੈ। ਸੋ ਇਹ ਲੰਗਰ ਹਾਲ ਹੈ ਜੀ। ਅੱਜ ਵੀ ਐਤਵਾਰ ਨੂੰ ਜਦੋਂ ਅਸੀਂ ਦਰਸ਼ਨ ਕਰਨ ਆਏ ਸੀ ਸੰਗਤਾਂ ਦੇ, ਤਾਂ ਉਦੋਂ ਕਿਸੇ ਸੇਵਾਦਾਰ ਨੇ ਸ੍ਰੀ ਸਹਿਜ ਪਾਠ ਦਾ ਪਾਠਾਂ ਦੇ ਭੋਗ ਪਾਏ ਗਏ ਸੀ ਤੇ ਉਹਨਾਂ ਵੱਲੋਂ, ਸੰਗਤਾਂ ਵੱਲੋਂ ਹੀ ਇਹ ਜਿਹੜਾ ਪ੍ਰਬੰਧ ਕੀਤਾ ਗਿਆ ਲੰਗਰ ਦਾ, ਜਲੇਬੀਆਂ ਦਾ ਲੰਗਰ, ਨਾਲ ਦਾਲ, ਸਬਜ਼ੀ, ਰਾਇਤਾ, ਖੀਰ, ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਇੱਥੇ ਨਹੀਂ ਸੰਗਤਾਂ ਨੂੰ ਲੰਗਰ ਵਿੱਚ ਸ਼ਾਮਲ ਹੁੰਦੀ। ਸੋ ਇਹ ਪਰਿਵਾਰ ਆ ਉਹ ਜਿਹੜਾ ਲੰਗਰ ਵਰਤਾ ਰਿਹਾ ਬਕਾਇਦਾ, ਜਿਨ੍ਹਾਂ ਨੇ ਸਰਧਾ ਮੁਤਾਬਕ ਇੱਥੇ ਸ੍ਰੀ ਸਹਿਜ ਪਾਠ ਦੇ ਰਖਾਏ ਹੁੰਦੇ ਆ, ਉਹਨਾਂ ਵੱਲੋਂ ਹੀ ਸੇਵਾ ਨਿਭਾਈ ਜਾਂਦੀ ਹੈ, ਲੰਗਰ ਵਰਤਾਇਆ ਜਾਂਦਾ। ਸੋ ਇੱਧਰ ਥਾਲ ਵਗੈਰਾ, ਸਲਾਦ, ਅਚਾਰ, ਫਰੂਟ ਰੱਖੇ ਗਏ ਆ। ਜਿੰਨੀ ਸਰਧਾ ਉਨੀ ਆਪਦੀ ਉਹਦੇ 'ਚ ਪਾਓ। ਅਤੇ ਇਸ ਤੋਂ ਬਾਅਦ ਇੱਧਰਲੇ ਪਾਸੇ ਜਿਹੜੇ ਇਹ ਜਿਹੜੀ ਵੀ ਚੀਜ਼ ਦੀ ਲੋੜ ਆ, ਜਿਵੇਂ ਆ ਪੀਜ਼ਾ, ਪੀਜ਼ੇ ਦੀ ਵੀ ਕਿਸੇ ਸੇਵਕ ਨੇ ਇੱਥੇ ਸੇਵਾ ਕੀਤੀ ਸੀ ਕੱਲ੍ਹ ਰਲ ਕੇ ਇੱਥੇ ਕੁਛ ਨੌਜਵਾਨਾਂ ਨੇ। ਇਹ ਇੱਧਰਲੇ ਪਾਸੇ ਗੁਰੂ ਕਾ ਲੰਗਰ ਤਿਆਰ ਹੋ ਰਿਹਾ, ਦਾਲਾਂ ਅਤੇ ਇੱਧਰ ਜਲੇਬੀਆਂ ਆਪ ਹੀ ਤਿਆਰ ਕੀਤੀਆਂ ਜਾ ਰਹੀਆਂ। ਸੋ ਬੀਬੀ ਵੱਲੋਂ ਵੀ ਇੱਧਰ ਜਿਹੜੇ ਸਾਹਮਣੇ ਤੁਸੀਂ ਦੇਖੋਗੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਪ੍ਰਸਾਦਾ ਤਿਆਰ ਕੀਤਾ ਜਾ ਰਿਹਾ ਬੀਬੀਆਂ ਵੱਲੋਂ। ਹਾਂ, ਇੱਥੇ ਇੱਧਰ ਵੇਲ ਕੇ ਪ੍ਰਸਾਦਾ, ਰੋਟੀਆਂ ਵੇਲ ਕੇ ਉੱਧਰਲੇ ਪਾਸੇ ਇੱਕ ਮਸ਼ੀਨ ਆ ਜਿਹੜੀ, ਇਹਦੇ 'ਤੇ ਇੱਥੇ ਜਿਹੜੀ ਲੋਹ ਆ, ਲੋਹ 'ਤੇ ਬੀਬੀਆਂ ਉਹ ਕਰਦੀਆਂ ਤਿਆਰ। ਸੋ ਬੜੀ ਸਰਧਾ ਭਾਵਨਾ ਨਾਲ ਇੱਥੇ ਬੜੀ ਸੇਵਾ ਕਰਦੇ ਆ।
ਦੇਖ ਸਕਦੇ ਹੋ ਤਸਵੀਰਾਂ, ਇਹ ਜਲੇਬੀਆਂ ਤਿਆਰ ਕੀਤੀਆਂ ਜਾ ਰਹੀਆਂ ਸੰਗਤਾਂ ਵਾਸਤੇ। ਬਹੁਤ ਵਧੀਆ ਜਿਹੜਾ ਸਾਫ ਸਫਾਈ, ਆਲਾ ਦੁਆਲਾ ਬੜਾ ਖੂਬਸੂਰਤ ਆ, ਬੜੀ ਚਾਰ ਚੁਫੇਰੇ ਹਰਾ ਭਰਾ ਜਿਹੜਾ ਵਾਤਾਵਰਨ ਆ। ਅਤੇ ਇੱਧਰ ਇਹ ਐਂ ਮੇਜ਼ਾਂ 'ਤੇ ਰੱਖ ਕੇ ਅੱਡ ਅੱਡ ਟਰੇਆਂ, ਉਹਦੇ ਮੁਤਾਬਕ ਜਿੰਨੀ ਕਿਸੇ ਨੂੰ ਲੋੜ ਹੁੰਦੀ ਹੈ ਉਨੀ ਕੋਈ ਆਪਦੀ ਉਹ ਕਰ ਲੈਂਦਾ। ਅਤੇ ਆਪਣੇ ਜਲ ਵਗੈਰਾ ਛਕਾਇਆ ਜਾਂਦਾ। ਇੱਥੇ ਕੋਲਡ ਡਰਿੰਕ ਵੀ ਰੱਖੇ ਜਾਂਦੇ ਆ, ਕੋਲਡ ਡਰਿੰਕ ਦੀਆਂ ਕੇਨੀਆਂ ਵੀ ਹੁੰਦੀਆਂ, ਜੇ ਖੁੱਲ੍ਹਾ ਕਿਸੇ ਗਲਾਸ 'ਚ ਪਾਉਣਾ ਤਾਂ ਉਹ ਵੀ ਪਾ ਦਿੰਦੇ ਆ। ਇੱਕ ਪਾਸੇ ਮੇਜ਼ ਵੀ ਲੱਗੇ ਆ ਸਾਈਡ 'ਤੇ, ਜਿਹਨੇ ਬਹਿ ਕੇ ਛਕਣਾ ਉਹ ਸਭ ਬਹਿ ਕੇ ਛਕ ਲੈਂਦਾ, ਜਿਹਨੇ ਕੋਈ ਸਰੀਰਕ ਤੌਰ 'ਤੇ ਕੋਈ ਨਹੀਂ ਬੈਠ ਸਕਦਾ ਤਾਂ ਉਹਨਾਂ ਵਾਸਤੇ ਮੇਜ਼ ਅਤੇ ਇਹ ਕੁਰਸੀਆਂ ਰੱਖੀਆਂ ਹੁੰਦੀਆਂ। ਇਹ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ, ਭਾਂਡਿਆਂ ਦੀ ਸਾਫ ਸਫਾਈ ਦੀ। ਅਤੇ ਇੱਧਰ ਪਨੀਰ ਜਿਹੜਾ ਲੰਗਰ ਵਾਸਤੇ ਇਹ ਤਿਆਰ ਕੀਤਾ ਜਾਂਦਾ, ਕੱਟਿਆ ਜਾਂਦਾ, ਅਤੇ ਉੱਧਰੋਂ ਸੰਗਤਾਂ ਇੱਧਰਲੇ ਪਾਸੇ ਪ੍ਰਸਾਦਾ ਪਾਣੀ ਅੱਡ ਛਕ ਵੀ ਰਹੀਆਂ। ਬੜੀ ਸ਼ਰਧਾ ਭਾਵਨਾ, ਕਿਉਂਕਿ ਐਡਮਿੰਟਨ ਆ ਜਿਹੜਾ ਇਹ ਇਲਾਕਾ ਹੀ ਜ਼ਿਆਦਾਤਰ ਆਬਾਦੀ ਹੈ ਜਿਹੜੀ ਇਹ ਜਿਹੜੇ ਆਪਣੇ ਪੰਜਾਬੀ ਲੋਕ ਬਹੁਤ ਰਹਿੰਦੇ ਆ ਇੱਥੇ। ਇੱਥੇ ਆਪਣੇ ਕੋਈ ਬੱਚੇ ਜਿਹੜੇ ਪੜ੍ਹਦੇ ਆ ਆਸ-ਪਾਸ ਸਕੂਲਾਂ, ਕਾਲਜ, ਯੂਨੀਵਰਸਿਟੀਆਂ 'ਚ, ਅਤੇ ਜਾਂ ਇੱਥੇ ਕੋਈ ਵਰਕ ਪਰਮਿਟ 'ਤੇ ਆਏ ਹੁੰਦੇ ਆ। ਇਹ ਬਾਹਰੀ ਦ੍ਰਿਸ਼ ਆ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦਾ। ਅਤੇ ਬਰਫ਼ ਦੋ ਕੁ ਦਿਨਾਂ ਦੀ ਸ਼ੁਰੂਆਤ ਹੋਈ ਆ ਪੈਣ ਦੀ। ਸੋ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਨਿਸ਼ਾਨ ਸਾਹਿਬ ਝੂਲ ਰਿਹਾ। ਇੱਧਰਲੇ ਪਾਸੇ ਪਾਰਕਿੰਗ ਆ, ਗੱਡੀਆਂ ਜਿਹੜੀਆਂ ਖੁੱਲ੍ਹਾ ਪਰੇ ਤੱਕ ਦੂਰ ਤੱਕ ਆ। ਉਹ ਸਾਹਮਣੇ ਦੂਜੀ ਸਾਈਡ 'ਤੇ ਮਸਜਿਦ ਮਸਜਿਦ ਵੀ ਹੈ। ਅਤੇ ਇੱਧਰ ਇਹ ਅੱਗੇ ਜਿਹੜੀ ਜਾਣਾ ਹੁੰਦਾ ਇੱਥੋਂ ਬੱਸ ਬਕ ਇਹ ਬਕਾਇਦਾ ਇੱਥੋਂ ਗੁਜ਼ਰਦੀ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ। ਉਹ ਸਾਹਮਣੇ ਗੁਰੂ ਘਰ ਹੈ। ਇੱਧਰ ਦੂਜੇ ਪਾਸਿਓਂ ਦਿਖਾਈਏ ਤਾਂ ਸੜਕ ਨੂੰ। ਅਤੇ ਸੋ ਇਹ ਬੱਸ ਇੱਥੋਂ ਸੰਗਤਾਂ।